ਤਿੰਨੋ ਫਲ ਖਿੜੇ ਚਮੇਲੇ ਦੀਆਂ ਕਾਲੀਆਂ ਸੁਣੋ ਨੀ ਬਹੂ ਕਾਂਤ ਤੁਮਾਰੇ ਵੀਰ ਹਮਾਰੇ ਰਖੜੀਆਂ ਜੂ ਬੈਠੀ ਮੇਰੀ ਸਾਂਜੀ ਮਾਈ ਆਟਾ ਲਾਇਆ ਪਾਟਾ ਲਾਇਆ ਸਾਂਜੀ ਦਾ ਸੁਹਾਗ ਲਾਇ ਉਠ ਮੇਰੇ ਬਰ ਰੋਟੇ ਆ ਪਟੜਾ ਖੋਲ ਕੁੜੀਆਂ ਆਈਆਂ ਤੇਰੇ ਕੋਲ ਪੂਜ ਪਜਈਆ ਲੈਂਦੀਆਂ ਕੀ ਫੜ ਲੈਂਦੀਆਂ ਭਾਈ ਦਾ ਭਤੀਜਾ ਲੜੀ ਦਿਓਰ ਮੈਂ ਤੈਨੂੰ ਪੁੱਛਾਂ ਪਰੋਟੇ ਕਿੰਨੇ ਤੇਰੇ ਭਾਈ ਸੱਤ ਮੇਰੇ ਭਤੀਜੇ ਭੈਣੋਂ 16 ਦੀ ਵਧਾਈ ਮੇਰੀ 베ਰੀਨੀ ਤੈਨੂੰ ਲੱਗਣ ਖੱਟੇ ਮਿੱਠੇ ਦੇ ਅੱਗ ਭਰੇ ਦੋ ਲੱਕੜੀਆਂ ਦੀਵਾ ਭਰੇ ਚੋਬਾਰੇ ਦੋ ਬੁੜੇ ਦੀਆਂ ਮੈਸੜੀਆਂ ਮੁੜ ਕੇ ਸਾਂਜੀ ਦੇ ਬਾਣ ਮੱਖਣ ਮੱਖਣ ਕਾਦੀਆਂ ਨੰਦਾਂ ਦੇ ਸੇ ਲਾਉਂਦੀਆਂ ਬਾਦਰ ਦਾ ਛਿੱਟਾ ਪਹਿਣੋ ਚੇਲ ਮਿਲ ਚੇਲ ਮਿਲ ਕਰਦਾ ਸੀ ਕਰਮਦਾਸੀ ਲਾਲ ਫੁਲਾਂ ਨੂੰ ਬੁਲਾਉਂਦਾ ਸੀ ਮੇਰੀ ਸੰਜੀ ਤਮੰਗ ਦੀ ਚਿੱਟਿ ਚਿੱਟ ਚੁੰਨਰੀ ਕਿਥੋਂ ਲਿਆਵਨੀ ਮੈਂ ਚਿੱਟਿ ਚਿੱਟ ਚੁੰਨਰੀ ਇਕ ਮੇਰਾ ਵੀਰ ਬਜਾਜੀ ਦੀ ਹੱਟੀ ਅਥੋਂ ਲਿਆਵਨੀ ਮੈਂ ਚਿੱਟਿ ਚਿੱਟ ਚੁੰਨਰੀ ਮੇਰੀ ਸੰਜੀ ਤਮੰਗ ਦੀ ਚਿੱਟਿ ਚਿੱਟ ਚੋਰ ਕਿਥੋਂ ਲਿਆਵਨੀ ਮੈਂ ਚਿੱਟਿ ਚਿੱਟ ਚੋਰ ਇਕ ਮੇਰਾ ਵੀਰ ਬਜਾਜੀ ਦੀ ਹੱਟੀ ਅਥੋਂ ਲਿਆਵਨੀ ਮੈਂ ਚਿੱਟਿ ਚਿੱਟ ਚੋਰ ਮੇਰੀ ਸੰਜੀ ਤਮੰਗ ਦੀ ਹਰਾਂ ਹਰ ਗੋੱਬਰ ਕਿਥੋਂ ਲਿਆਵਨੀ ਮੈਂ ਹਰ ਹਰ ਗੋੱਬਰ ਇੱਕ ਮੇਰਾ ਵੀਰ ਮੱਜਾਂ ਦਾ ਪਾਲੀ ਅਥੋਂ ਲਿਆਵਨੀ ਮੈਂ ਹਰ ਹਰ ਗੋੱਬਰ ਜਾਗ ਬਟਿਆ ਜਾਗ ਤੇਰੇ ਮੱਥੇ ਲੱਗੇ ਭਾਗ ਕਾਲੂ ਫੇਰ ਆਵਾਂਗੇ ਲੋ ਜੀ ਕਰਿਓ ਕਮੈਂਟ ਜੀ ਇਸ ਰਸਮ ਨੂੰ ਇਸ ਪੂਜਾ ਨੂੰ ਜੋ ਵੀ ਇਹ ਧਾਰਮਿਕ ਗਤੀਵਿਧੀ ਇਸ ਨੂੰ ਕੀ ਕਹਿੰਦੇ ਜੀ ਬੇਬੇ ਨਛੱਤਰ ਕੁੜ ਦਾ ਪਰਿਵਾਰ ਜਿਹੜਾ ਹੈ ਔਰੀਨਾ ਬੱਚੀਆਂ ਨੇ ਜਿਹੜੀ ਹੈ ਇਹ ਪੂਜਾ ਕੀਤੀ ਹੈ ਤੁਹਾਡੇ ਕਮੈਂਟਸ ਚਾਹੀਦੇ ਨੇ ਦੱਸਿਓ ਜੀ ਇਸ ਨੂੰ ਕੀ ਕਹਿੰਦੇ ਨੇ ਬੇ ਕਾਦੀ ਪੂਜਾ ਕੀਤੀ ਇਹ ਕੀ ਹੈ ਬਰੋਟਾ ਅੱਛਾ ਬਰੋਟਾ ਇਹ ਹਾਂ ਇਹ ਦਸਾਰੇ ਨੂੰ ਇੱਕ ਦਿਨ ਪਹਿਲਾਂ ਨਹਿਰ ਵਿੱਚ ਢਟਕਾਉਣੇ ਆ ਅੱਗਾ ਤਾਂ ਟੋਬੇ ਮੈਂ ਢਿੜਦੇ ਤਾਂ ਇਹ ਅੱਛਾ ਹੁਣ ਪੱਟ ਕਾਇਨਾ ਨਾ ਮੱਥਾ ਟੇਕ ਕੇ ਪੱਟ ਲੈਣਾ ਹੂੰ ਫੇਰ ਤੁਸਲੇ ਤੁਸਲੇ ਮੱਕ ਫੇਰ ਨਹਿਰ ਮਾ ਛਟਿਆਉਣਾ ਗਿੰਗੌਰਾਂ ਵੀ ਆਏ ਗਿੰਗੌਰਾਂ ਵੀ ਆਏ ਵੀ ਅੱਛਾ ਇਹਨੂੰ ਗਿੰਗਾਰਾਂ ਕਹਿੰਦੇ ਆ ਜੀ ਹਾਂ ਇਹ ਗਿੰਗੌਰਾਂ ਵੀ ਹਾਂ ਤੇ ਕੀ ਹੈ ਜੀ ਪਰਿਵਾਰ ਵਾਲੇ ਤਾਂ ਪੁੱਛਦੇ ਨੇ ਜੀ ਕੀ ਸਿਸਟਮ ਹੈ ਜੀ ਜਰਾ ਪਾਓ ਜੀ ਪਹਿਲੇ ਰਾਤੇ ਵਾਲੇ ਦੇ ਨਾਲ ਜੋ ਦੂਜੇ ਜਾਂਦੇ ਆ ਤੇ ਆ ਜਿਹੜਾ ਜਿਹੜਾ ਸੱਭਿਆਚਾਰਕ ਜਿਹੜਾ ਬਣਾਇਆ ਹੋਇਆ ਨਾ ਇਹ ਲਾਇਆ ਜਾਂਦਾ ਬਰੋਟਾ ਕਹਿੰਦੇ ਇਹਨੂੰ ਹਾਂ ਤੇ ਇਹ ਦਸਹਰੇ ਤੋਂ ਇੱਕ ਦਿਨ ਪਹਿਲਾਂ ਫਿਰ ਇਹਨੂੰ ਜਲ ਪ੍ਰਵਾਹ ਦਾਣਾ ਸਣੇ ਸਾਰਾ ਕੁਝ ਵਿੱਚੇ ਹੀ ਜੋ ਵਿੱਚੇ ਹੀ ਇਹ ਸਾਰਾ ਕੁਝ ਹੈ ਇਹ ਪੁਰਾਣੀ ਰੀਤ ਚੱਲਦੀ ਆ ਰਹੀ ਹੈ ਹਾਂ ਕਿਹੜਾ ਅੱਜ ਦੀ ਹੈ ਹੈ ਜੀ ਕਿਹੜਾ ਅੱਜ ਦੀ ਨੀਤ ਹੈ ਅੱਛਾ ਪਾਵਾ ਪੁਰਾਣੀ ਹੈ ਪਹਿਲੇ ਹੂੰ ਜਲਦੀ ਆ ਰਹੀ ਹੈ ਆਪਣੇ ਰੋਪੜ ਜ਼ਿਲ੍ਹੇ ਦੇ ਸਾਰੇ ਪਿੰਡਾਂ ਤੇ ਹੈ ਜਲਦੀ ਹੈ ਜੀ ਹਾਂ ਸਾਰੇ ਚਲਦੀ ਹੈ ਇਹ ਸਾਰੇ ਪਿੰਡਾਂ ਤੇ ਚਲਦੀ ਹੈ ਜੀ ਹਾਂ ਸਾਰੇ ਪਿੰਡਾਂ ਮੈਂ ਚਲਦੀ ਹੈ ਅੱਛਾ ਹਾਂ ਰੋਪੜ ਮਾਨੀ ਰੋਪੜਾ ਮਾ ਕੁਛ ਘਰਾਂ ਚ ਚੱਲਦੀ ਐ ਕੁਛ ਨਹੀਂ ਚੱਲਦੀ ਹਾਂਜੀ ਹਾਂਜੀ ਸ਼ਹਿਰਾਂ ਚ ਘੱਟ ਚੱਲਦੀ ਐ ਆਪਣੇ ਆਪਣੇ ਇਲਾਕੇ ਦੀ ਬਰਾਸਤ ਐ ਜੀ ਆਪਣੇ ਆਪਣੇ ਇਲਾਕੇ ਦੇ ਤਿਹਾਰ ਐ ਹੂੰ ਕਈ ਜਗ੍ਹਾ ਦੇ ਵਿੱਚ ਹੁਣ ਚੱਕਈ ਜਗ੍ਹਾ ਪਿੰਡ ਮਾ ਐ ਨਹੀਂ ਲਾਉਂਦੇ ਜੋ ਬੀਜ ਦੇ ਕੱ ਲਈ ਹਾਂ ਫੜ ਸਾਡੇ ਇਥੇ ਰੋਪੜ ਦੇ ਵਿੱਚ ਚੱਕਰਿਆਂ ਦਾ ਚੱਕਰਿਆਂ ਦਾ ਤਿਹਾਰ ਮਨਾਇਆ ਜਾਂਦਾ ਕਈ ਇਲਾਕੇ ਇਹੋ ਜਿਹੇ ਆ ਉਹਨਾਂ ਨੂੰ ਪਤਾ ਹੀ ਹੈ ਨਹੀਂ ਵੀ ਕੀ ਚੱਕਰੇ ਹੁੰਦੇ ਆ ਕੀ ਤਿਹਾਰ ਹੁੰਦਾ ਅਲੱਗ-ਅਲੱਗ ਇਲਾਕਿਆਂ ਦੇ ਅਲੱਗ-ਅਲੱਗ ਆਪਣੇ-ਆਪਣੇ ਤਿਹਾਰ ਤੇ ਆਪਣੇ-ਆਪਣੇ ਵਿਰਸੇ ਬਾਰੇ ਮਤਲਬ ਇਹ ਹੁਣ ਜਦ ਤੱਕ ਨਵਰਾਤਰੀ ਚੱਲ ਰਹੇ ਆ ਉਦੋਂ ਤੱਕ ਇਹ ਜਿਹੜੀ ਲੱਗੀ ਰਹੀਗੀ ਦੁਆਰ ਤੇ ਰੋਜ਼ ਦੀ ਆਰਤੀ ਵੀ ਕਰਨੀ ਆ ਸ਼ਾਮ ਨੂੰ ਅੱਛਾ ਡੇਲੀ ਆਰਤੀ ਵੀ ਸ਼ਾਮ ਨੂੰ ਕਰਨੀ ਆ ਆਰਤੀ ਵੀ ਕਰਨੀ ਆ ਅੱਛਾ ਦਸਹਰੇ ਤੋਂ ਇੱਕ ਦਿਨ ਪਹਿਲਾਂ ਫਿਰ ਇਹ ਸਵੇਰੇ ਸਾਜਰੇ ਉੱਠ ਕੇ ਹੂੰ ਜੋ ਵੀ ਤੇ ਆ ਸਾਰਾ ਕੁਛ ਜਲ ਪਰਵਾਦ ਨਾ ਹੂੰ ਸ਼ਹਿਰਾਂ ਦੇ ਵਿੱਚ ਜਿਹੜੇ ਹੈ ਖੇਤਰੀ ਕਹਿੰਦੇ ਆਪਾਂ ਖੇਤਰੀ ਬੀਜਦੇ ਹੈਗੇ ਆ ਆ ਜਿਉਂ ਤਾਂ ਸ਼ਹਿਰਾਂ 'ਚ ਵੀ ਬੀਜਦੇ ਆ ਲੇਕਿਨ ਸ਼ਹਿਰਾਂ ਦੇ ਵਿੱਚ ਆ ਨਹੀਂ ਲਾਇਆ ਜਾਂਦਾ ਆ ਨਹੀਂ ਲਾਇਆ ਜਾਂਦਾ ਜੀ ਲਓ ਜੀ ਕਰਿਓ ਤੁਸੀਂ ਵੀ ਕਮੈਂਟ ਇਸ ਗੱਲ ਦੇ ਉੱਤੇ ਇਸ ਗੱਲਬਾਤ ਦੇ ਉੱਤੇ ਤੁਸੀਂ ਕੀ ਕਹਿੰਦੇ ਹੋ ਤੁਹਾਡੇ ਕੀ ਵਿਚਾਰ ਹੈ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਕਈ ਵਾਰੀ ਗੱਲਾਂ ਜਿਹੜੀਆਂ ਮਾਨਤਾਵਾਂ ਜਿਹੜੀਆਂ ਉਹ ਉਹਨਾਂ ਦੇ ਉੱਤੇ ਅਸੀਂ ਜਦੋਂ ਗੱਲ ਕਰਦੇ ਆ ਤਾਂ ਹਰੇਕ ਆਪਣਾ ਵਿਚਾਰ ਦੇਣਾ ਚਾਹੁੰਦਾ ਹੁੰਦਾ ਜੀ ਤੁਸੀਂ ਵੀ ਇਹਨਾਂ ਮਾਨਤਾਵਾਂ ਦੇ ਉੱਤੇ ਵਿਚਾਰ ਦਿਓ ਜੀ ਤੁਸੀਂ ਕੀ ਕਹਿੰਦੇ ਹੋ ਤੁਹਾਡਾ ਜਿਹੜਾ ਕਮੈਂਟ ਜਿਹੜਾ ਹੈ ਉਹ ਬਹੁਤ ਲਾਹੇਵੰਦ ਹੋਏਗਾ ਇਸ ਕਰਕੇ ਜਿਹੜਾ ਹੈ ਅਸੀਂ ਚਾਹੁੰਦੇ ਆ ਕਿ ਕਮੈਂਟਿੰਗ ਚੱਲਦੀ ਰਹੇ ਬੇਬੇ ਨਛੱਤਰ ਕੌਰ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਨਾਲੇ ਇਹਨਾਂ ਦੇ ਪਰਿਵਾਰ ਨੇ ਇਹਨੂੰ ਰੋਟੀ ਦੀ ਪੂਜਾ ਕਹਿੰਦੇ ਨੇ ਰੋਟੀ ਦੀ ਪੂਜਾ ਵੀ ਕਹਿੰਦੇ ਆ ਕਈ ਸਾਂਜੀ ਵੀ ਕਹਿੰਦੇ ਇਸ ਤਰ੍ਹਾਂ ਵੀ ਮੈਂ ਸੁਣਿਆ ਹਾਂ ਹਾਂਜੀ ਕਹਿੰਦੇ ਕਹਿੰਦੇ ਸਾਂਜੀ ਵੀ ਕਹਿੰਦੇ ਕਈ ਆ ਜਿਹੜੇ ਜੋ ਹੈ ਮਤਲਬ ਦੁਸਹਿਰੇ ਵਾਲੇ ਦਿਨ ਰਾਮਚੰਦਰ ਤੇ ਲక్ష్మణ ਦੇ ਇਕਰ ਉਹਨਾਂ ਨੇ ਬਣਾਈ ਵੀ ਆ ਰੀਤ ਲਾਈ ਵੀ ਆ ਉਹਨਾਂ ਦੇ ਵੀ ਮਤਲਬ ਟੰਗੇ ਜਾਂਦੇ ਆ ਹੂੰ ਜਦ ਇਹ ਸਟਕਾਉਣੇ ਮਿੱਠੀ ਚੀਜ਼ ਵੀ ਬਣਾਉਣੀ ਹੈ